ਮੈਂ ਗਾਣਾ ਹੀ ਕੋਈ ਗਾਣਾ ਪਰ ਮੈਂ ਤਾਂ ਗੱਲ ਖਰਾਬ ਕਰਕੇ ਜਾਂ ਸੁਖਿੰਦ ਸਰਿੰਦਰ ਸ਼ਿੰਦੇ ਨਾਲ ਖਰਾਬ ਕਰਕੇ ਜਾਂ ਸੁਖਿੰਦ ਸਰਿੰਦਰ ਸ਼ਿੰਦੇ ਨਾਲ ਮੈਂ ਪਹਿਲਾਂ ਉਸ ਕਲਾਕਾਰ ਨੂੰ ਇੱਕ ਵਾਰ ਵੀ ਭਰਾਵਾ ਤੋਂ ਜਮ ਲੈਵਲ ਨਾਲ ਜਿੰਨੀ ਤੇਰੀ ਉਮਰ ਹੈ ਤੋਂ ਵੱਧ ਕੰਮ ਫਾਦਰ ਸਾਹਿਬ ਨੇ ਕਰਤਾ ਪੰਜਾਬੀ ਮਰਹੂਮ ਗਾਇਕ ਸੁਰਿੰਦਰ ਸਿੰਧਾ ਦੇ بیٹے ਤੇ ਗੀਤਾ ਜੈਲ ਦੀ ਕੰਟਰੋਵਰਸੀ ਸ਼ੁਰੂ ਹੋ ਚੁੱਕੀ ਹੈ ਕੰਟਰੋਵਰਸੀ ਕਿਸ ਚੀਜ਼ ਨੂੰ ਲੈ ਕੇ ਸ਼ੁਰੂ ਹੋ ਚੁੱਕੀ ਆ ਉਹ ਤੁਹਾਨੂੰ ਦੱਸਣ ਜਾ ਰਹੇ ਆ ਗੀਤਾ ਜੈਲਦਾਰ ਇੱਕ ਸਟੇਜ ਦੇ ਉੱਤੇ ਇੱਕ ਲਾਈਨ ਬੋਲ ਦਿੰਦਾ ਉਸ ਜਗ੍ਹਾ ਤੇ ਬਹੁਤ ਸਾਰੇ ਵੱਡੇ ਵੱਡੇ ਕਲਾਕਾਰ ਫਨਕਾਰ ਖੜੇ ਸਨ ਪਰ ਕਿਸੇ ਨੇ ਵੀ ਇਹ ਗੱਲ ਨੋਟ ਨਹੀਂ ਕੀਤੀ ਕਿ ਇਹ ਬੋਲ ਕੀ ਗਿਆ ਬਿਲਕੁਲ ਦੋਸਤੋ ਪੰਜਾਬੀ ਸਿੰਗਰ ਸੁਰਿੰਦਰ ਸ਼ਿੰਦਾ ਦੇ بیٹے ਨੇ ਇਸ ਗੱਲ ਨੂੰ ਦੇਖਿਆ ਤੇ ਜਦੋਂ ਦੇਖਿਆ ਤਾਂ ਉਹਨਾਂ ਨੇ ਵੀਡੀਓ ਪਾਈ ਕਿ ਤੈਨੂੰ ਜੇ ਕੋਈ ਗੱਲਬਾਤ ਹੈਗੀ ਸੀ ਕੋਈ ਗੱਲਬਾਤ ਹੈ ਹੀ ਸੀ ਤਾਂ ਤੁਸੀਂ ਜਿਉਂਦੇ ਜੀ ਉਹਨਾਂ ਨਾਲ ਕਰ ਲੈਣੀ ਸੀ ਪਰ ਹੁਣ ਵੀ ਜੇ ਕੋਈ ਗੱਲ ਹੈ ਤਾਂ ਦੱਸ ਦਿਓ ਇਸ ਤਰ੍ਹਾਂ ਤਾਂ ਦੋਸਤੋ ਉਸ ਤੋਂ ਬਾਅਦ ਕੰਟਰੋਵਰਸੀ ਛਿੜ ਗਈ सुरेंद्र ਸਿੰਘ ਦਾ ਦੇ بیٹے ਨੇ ਵੀਡੀਓ ਪਾ ਕੇ ਜਵਾਬ ਮੰਗਿਆ ਗੀਤਾ ਜਾਲਦਾਰ ਵੱਲੋਂ ਤੁਸੀਂ ਵੀ ਦੇਖੋ ਇਹ ਵੀਡੀਓ ਜਿਸ ਦੇ ਵਿੱਚ सुरेंद्र ਸਿੰਘ ਦਾ ਦੇ بیٹے ਨੇ ਵੀਡੀਓ ਦੇ ਵਿੱਚ ਕੀ ਕੀ ਕਿਹਾ ਗੀਤਾ ਜਾਲਦਾਰ ਨੂੰ ਵੇ ਦੇਖੋ ਗਾਉਣ ਵਾਲੇ ਜਾ ਰਹਾ ਹੈ ਇਹ ਮੈਨੂੰ ਮਾਈਕਫੋਨ ਦਾ ਟੈਂਪ ਖਰਾਬ ਹੋ ਰਹੀ ਹੈ ਨਾ ਲੈ ਗਾਣਾ ਹੀ ਕੋਈ ਗਾਣਾ ਪਰ ਮੈਂ ਆਤਾ ਕਿ ਖਰਾਬ ਕਰਕੇ ਜਾਉ ਸੰਦਰਸ਼ਨ ਦੇਣਾ ਵਾ ਐਸੇ ਹੀ ਵਾ ਯਾਦ ਕਲਾਕਾਰ ਬਾਰੇ ਜਿਹਦੀ ਕਿ ਮੈਂ ਵੀਡੀਓ ਦੇਖੀ ਕੁਝ ਦਿਨ ਪਹਿਲਾਂ YouTube ਤੇ ਇੱਕ ਵੀਡੀਓ ਭਾਈ ਤੇ ਉਸ ਸਟੇਜ ਤੇ ਗੱਲਬਾਤ ਕਰ ਰਿਹਾ ਤੇ ਉਹਦੀ ਤੇ ਹੋਰ ਵੀ ਕਾਫੀ ਕਲਾਕਾਰ ਸੀ ਕਿ ਮੈਂ ਸਾਰਿਆਂ ਦਾ ਸਤਿਕਾਰ ਕਰਦਾਂ ਲੇਕਿਨ ਇਸ ਕਲਾਕਾਰ ਨੇ ਅ ਬਹੁਤ ਹੀ ਘਟੀਆ ਸ਼ਬਦ ਵਰਤੇ ਮੇਰੇ ਫਾਦਰ ਸਾਹਿਬ ਵਾਸਤੇ ਪਹਿਲੀ ਗੱਲ ਤਾਂ ਮੈਨੂੰ ਇਹ ਗੱਲ ਕਹਿਣਾ ਚਾਹਨਾ ਤੋਂ ਬਹੁਤ ਵੱਡਾ ਕਲਾਕਾਰ ਬਣਿਆ ਫਿਰਦਾ ਐਨਕਾਂ ਜੀਆਂ ਲਾ ਕੇ ਰਾਤ ਨੂੰ ਨੇਰੇ 'ਚ ਫਿਰ ਉਹਨੇ ਕਈਆਂ ਕਲਾਕਾਰਾਂ ਨੂੰ ਮਖੌਲ ਵੀ ਕੀਤਾ ਜੈਲੀ ਬਾਈ ਨੂੰ ਵੀ ਮਖੌਲ ਕੀਤਾ ਤੇ ਜੇ ਮੇਰੇ ਕੋਲ ਉਹ ਕਲਿੱਪ ਮਿਲਿਆ ਮੈਂ ਤੁਹਾਨੂੰ ਕਲਿੱਪ ਵੀ ਉਹਦਾ ਵਿੱਚ ਪਾਉਂਗਾ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰੂੰਗਾ ਮੈਂ ਪਹਿਲਾਂ ਉਸ ਕਲਾਕਾਰ ਨੂੰ ਇਹ ਕਹਾਵਾਂ ਵੀ ਭਰਾਵਾ ਤੂੰ ਜੰਮ ਲੈਵਲ ਨਾ ਜਿੰਨੀ ਤੇਰੀ ਉਮਰ ਐ ਤੋਂ ਵੱਧ ਕੰਮ ਫਾਦਰ ਸਾਹਿਬ ਨੇ ਕਰਤਾ ਤੇ ਜੇ ਤਾਂ ਤੂੰ ਬਾਕੀ ਬਹੁਤ ਵੱਡਾ ਆਪਣੇ ਆਪ ਨੂੰ ਨਾਮ ਤਾਂ ਉਹਨੂੰ ਤਰੀਕੇ ਨਾਲ ਨੂੰ ਬੜਾ ਵੱਡਾ ਜ਼ਿੰਮੇਵਾਰ ਬਣਿਆ ਫਿਰਦਾ ਉਹ ਤੇ ਜੇਲਦਾਰ ਬਣਿਆ ਫਿਰਦਾ ਤੇ ਮੈਂ ਉਸ ਭਰਾ ਨੂੰ ਇਹ ਕਹਿਣਾ ਚਾਹਣਾ ਦੇਖ ਭਰਾਵਾ ਠੀਕ ਹੈ ਤੁਸੀਂ ਉਹ ਕਲਾਕਾਰ ਹੋ ਜਿਹੜੇ ਆਪਣੇ ਪੱਲਿਓ ਪੈਸੇ ਦੇ ਕੇ ਕਲਾਕਾਰ ਬਣੇ ਹੋ ਠੀਕ ਹੈ ਲੇਕਿਨ ਸਾਡੇ ਫਾਦਰ ਸਾਹਿਬ ਮੇਰੇ ਫਾਦਰ ਸਾਹਿਬ ਆਪਣੀ ਹਿੱਕ ਦੇ ਜ਼ੋਰ ਤੇ ਆਪਣੀ ਮਿਹਨਤ ਨਾਲ ਇਸ ਗਾਇਕੀ ਤੇ ਉਹਨਾਂ ਨੇ ਆਪਣਾ ਮਕਾਮ ਬਣਾਇਆ ਤੁਸੀਂ ਉਹਨਾਂ ਦੇ ਨੇੜੇ ਤੇੜੇ ਵੀ ਹੈ ਨਹੀਂ ਤੁਸੀਂ ਉਹਨਾਂ ਦੇ ਪੈਰਾਂ ਦੇ ਨੋਹ ਦੇ ਬਰਾਬਰ ਵੀ ਹੈ ਨਹੀਂ ਤੇ ਤੂੰ ਉਹਨਾਂ ਬਾਰੇ ਇਹ ਗੱਲ ਕਰ ਰਿਹਾ ਆਂ ਵੀ ਉਹਨਾਂ ਦਾ ਨਾਮ ਲੈ ਕੇ ਵੀ ਉਹਨੇ ਉਹਨੇ ਵਾਂਗੂ ਮੈਂ ਸਮਾ ਨਹੀਂ ਖਰਾਬ ਕਰਨਾ ਭਰਾਵਾ ਸਮਾ ਦਾ ਤੂੰ ਖਰਾਬ ਕਰ ਰਿਹਾ ਆਪਣਾ ਪਹਿਲਾਂ ਤਾਂ 10-10 ਲੱਖ ਦੇ ਵੀਡੀਓ ਬਣਾਉਣਾ ਤੈਨੂੰ 10 ਲੱਖ ਮੁੜਦਾ ਵੀ ਹੈ ਨਹੀਂ ਠੀਕ ਆ ਟ੍ਰਾਂਟੋ ਵਿੱਚ ਤੂੰ ਰਹਿੰਦਾ ਸੀ ਤੂੰ ਟਰੱਕ ਚਲਾਉਂਦਾ ਸੀ ਜਾਂ ਤਾਂ ਤੇਰੇ 'ਚ ਦਮ ਸੀਗਾ ਜੇ ਬਹੁਤ ਵੱਡਾ ਤੂੰ ਆਪਣੇ ਆਪ ਨੂੰ ਜ਼ੈਨਦਾਰ ਸਮਝਦਾ ਤਾਂ ਤੂੰ ਜਿਉਂਦੇ ਜੀ ਉਹਨਾਂ ਨੂੰ ਇਹ ਗੱਲ ਮਖੌਲ ਕਰਦਾ ਫਿਰ ਮੈਂ ਤੈਨੂੰ ਚੈਲੰਜ ਕਰਦਾ ਵੀ ਤੂੰ ਇਹ ਉਹਨਾਂ ਦੇ ਸਾਹਮਣੇ ਗੱਲ ਕਰਦੀ ਉਹ ਇਸ ਦੁਨੀਆ ਤੋਂ ਚਲੇ ਗਏ ਹੁਣ ਤੂੰ ਉਹਨਾਂ ਨੂੰ ਮਜ਼ਾਕ ਕਰਦਾ ਕਿੱਡੀ ਕਿ ਤੇਰੀ ਵੱਡੀ ਬਹਾਦਰੀ ਆ ਕਿੱਡਾ ਕਿ ਤੂੰ ਜੱਟਾਂ ਦਾ ਪੁੱਤ ਹੈ ਮੈਂ ਤੈਨੂੰ ਬਹੁਤ ਤਰੀ ਇੱਜ਼ਤ ਸੀਗੀ ਮੇਰੇ ਮਨ ਦੇ ਵਿੱਚ ਲੇਕਿਨ ਉਸ ਘਟਿਆ ਤੂੰ ਸ਼ਬਦਾਵਲੀ ਦੇ ਕਾਰਨ ਆਪਣੇ ਪਿਓਆਂ ਸਮਾਨ ਇੱਕ ਇਨਸਾਨ ਨੂੰ ਤੂੰ ਨਾਂ ਲੈ ਕੇ ਉਹਨੂੰ ਬੁਲਾ ਰਿਹਾ ਜਿਹੜਾ ਕਿ ਗਾਇਕੀ ਦੇ ਉਸਤਾਦ ਸੀਗੇ ਪੰਜਾਬੀ ਫੋਕ ਗਾਇਕੀ ਦੇ ਇੱਕ ਬੋਲ ਨਹੀਂ ਤੂੰ ਉਹਨਾਂ ਵਰਗਾ ਕਹਿ ਸਕਦਾ ਮੈਂ ਤੈਨੂੰ ਚੈਲੰਜ ਕਰਦਾ ਇੱਕ ਬੋਲ ਉਹਨਾਂ ਵਰਗਾ ਕਹਿ ਕੇ ਦਿਖਾ ਦੇ ਮੈਂ ਕਦੀ ਇਹੋ ਜੇ ਘਟਿਆ ਬਾਯਾਤ ਮੈਂ ਬੰਦੇ ਦੇ ਮੂੰਹ ਨਹੀਂ ਲੱਗਦਾ ਤੇ ਉਹ ਦੁੱਕੀ ਦਾ ਬੰਦਾ ਨਹੀਂ ਗਾਇਕੀ ਦੇ ਲੈਵਲ 'ਚ ਠੀਕ ਹੈ ਤੇ ਤੂੰ ਉਹ ਲੋਕ ਗਾਇਕ, ਉਸਤਾਦ ਲੋਕ ਗਾਇਕ, ਸ਼ਰੋਮਣੀ ਪੰਜਾਬੀ ਲੋਕ ਗਾਇਕ ਉਹਨਾਂ ਨੂੰ ਤੂੰ ਇਦਾਂ ਬੋਲਦਾ ਪਿਆ ਮੈਨੂੰ ਬਹੁਤ ਜ਼ਿਆਦਾ ਨਿਰਾਸ਼ਾ ਹੋਈ ਵੈਸੇ ਫਿੱਟ ਲਾਣ ਦਾ ਤੇਰੇ ਤੇ ਤੇਰੀ ਸੋਚ ਤੇ ਤੇਰੇ ਗਾਣੇ ਜਿੰਨੇ ਕ ਲੋਕਾਂ ਨੇ ਸੁਣੇ ਹਨ ਨਾ ਉਹਦੇ 'ਚ ਪਤਾ ਲੱਗ ਰਿਹਾ ਤੂੰ ਕਿੰਨੀ ਕੋ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਰਿਹਾ ਤੇ ਗੋਲੀਆਂ ਗਾਲੀਆਂ ਦੇ ਕੇ ਵੀ ਸਵਾ ਆਈਆਂ ਤੇਰੇ ਗਾਣਿਆਂ ਤੋਂ ਸੱਭਿਆਚਾਰ ਨਹੀਂ ਚਲਕਦਾ ਤੇਰੇ ਗਾਣਿਆਂ ਤੋਂ ਸ਼ਰੀਲਤਾ ਹੀ ਚਲਕਦੀ ਆ ਮੈਨੂੰ ਬਹੁਤ ਦੁੱਖ ਲੱਗਾ ਇਸ ਗੱਲ ਦਾ